S G P C ਪ੍ਰਧਾਨ ਐਡਵੋਕੇਟ Harjinder Singh Dhami ਦਾ ਅਚਨਚੇਤ ਅਸਤੀਫਾ ਆਉਣਾ ਔਰ ਉਸ ਅਸਤੀਫੇ ਤੋਂ ਬਾਅਦ ਚਰਚਾ ਛਿੜ ਜਾਣੀ, ਇਸ ਦੇ ਉੱਤੇ ਗੱਲਬਾਤ ਕਰਾਂਗੇ ਕਿ ਜਿਹੜੇ ਉਹਨਾਂ ਨੇ ਕਾਰਨ ਦੱਸ ਦਿੱਤੇ ਉਹੀ ਨੇ ਜਾਂ ਇਸ ਤੋਂ ਅੱਗੇ ਵੀ ਕੋਈ ਗੱਲ ਹੈ। ਮੇਰੇ ਨਾਲ ਫੋਨ ਲਾਈਨ ਤੇ ਨੇ Malvinder Singh Mali ਜੀ। ਮਾਲੀ ਸਾਹਿਬ, ਆਪਾਂ ਕਾਫੀ ਸਮੇਂ ਤੋਂ ਇਸ ਮੁੱਦੇ ਨੂੰ ਲੈ ਕੇ ਇਹਦੇ ਨਾਲ ਜੁੜੀਆਂ ਗੱਲਾਂ ਤੇ ਬੜੀ ਚਰਚਾ ਕੀਤੀ, ਪਰ ਅੱਜ ਵਾਲੇ ਅਸਤੀਫੇ ਦਾ ਜਿਹੜਾ ਘਟਨਾਕ੍ਰਮ ਤੇ Dhami ਸਾਹਿਬ ਦੇ ਦਾਅਵੇ ਤੇ ਬੇਨਤੀਆਂ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਗੁਰੂ ਸਾਹਿਬ ਦਾ ਫਰਮਾਨ ਆ, ਸਵਾਲ ਜਵਾਬ ਦੋਵੇਂ ਕਰੇ ਮੁੱਢੋਂ ਪੁੱਛਾ ਜਾਏ। ਐਡਵੋਕੇਟ Harjinder Singh Dhami ਨੇ
ਜੀ
ਜਦੋਂ ਦਾ ਇਹ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਿਆ, ਜਦੋਂ ਵੀ ਕੋਈ ਪੰਥ 'ਚ ਸੰਕਟ ਆਇਆ, ਜਦੋਂ ਵੀ ਅਕਾਲ ਤਖ਼ਤ ਸਾਹਿਬ ਨੇ ਕੋਈ ਆਦੇਸ਼ ਜਾਰੀ ਕੀਤਾ, ਇਹਨੇ ਅੱਜ ਤੱਕ ਇੱਕ ਨਹੀਂ ਮੰਨਿਆ, ਇੱਕ ਨਹੀਂ ਲਾਗੂ ਕੀਤਾ।
ਜੀ ਹੂੰ ਜੀ।
ਇਹ ਤਾਂ ਠੀਕ ਆ, ਜਥੇਦਾਰ ਟੌਹੜਾ ਸਾਹਿਬ ਦਾ ਸਾਥੀ ਹੋਣ ਦਾ ਜਿੰਨਾ ਇਹ ਲਾਹਾ ਲੈ ਸਕਦਾ ਸੀ, ਜਿੰਨਾ ਕੁ ਬਾਦਲ ਕੇ ਟੌਹੜਾ ਸਾਹਿਬ ਦੇ ਸਾਥੀਆਂ ਨੂੰ ਮੂਹਰੇ ਕਰਕੇ ਆਪਦੀ ਆ ਜਿਹੜੀ ਪੰਥ ਵਿਰੋਧੀ, ਪੰਜਾਬ ਵਿਰੋਧੀ, ਨਿੱਜ ਪ੍ਰਸਤ, ਪਰਿਵਾਰ ਪ੍ਰਸਤ, ਵਪਾਰ ਪ੍ਰਸਤ ਲਾਈਨ ਲਾਗੂ ਕਰਵਾਉਂਦੇ ਰਿਹਾ, ਉਹਨਾਂ ਦੇ ਵਿੱਚੋਂ ਇੱਕ ਇਹ ਆ।
ਜੀ ਜੀ।
ਅੱਜ ਮੈਂ ਉਹਨਾਂ ਦਾ ਭਾਸ਼ਣ ਸੁਣਿਆ ਸਾਰਾ।
ਜੀ।
ਤੁਸੀਂ ਆਹ ਸੰਕਟ 'ਚ ਦੇਖ ਲਓ, ਸ਼ੁਰੂ ਤੋਂ ਉਹ ਸਾਰੀ ਖੇਡ ਨੂੰ ਵਿਗਾੜਦਾ ਆ। ਉਹਨੇ ਜਿਹੜੀ ਉਹਦੀ ਜ਼ਿੰਮੇਵਾਰੀ ਸੀ ਅਕਾਲ ਤਖ਼ਤ ਸਾਹਿਬ ਦੇ ਆਦੇਸ਼ ਤੇ ਹੁਕਮਨਾਮੇ ਨੂੰ ਲਾਗੂ ਕਰਾਉਣ ਲਈ ਯਤਨਸ਼ੀਲ ਹੋਣਾ, ਉਹਨੇ ਹਮੇਸ਼ਾ ਉਹ 'ਚ ਭੰਗੜਾ ਖੜੀ ਕੀਤੀ ਆ, ਉਹ 'ਚ ਸਮੱਸਿਆ ਖੜੀ ਕੀਤੀ ਆ, ਉਹਨੂੰ ਲਟਕਾਇਆ।
ਜੀ ਜੀ
ਕਹਿਣ ਨੂੰ ਉਹੀ ਆ ਵੀ ਅਕਾਲ ਤਖ਼ਤ ਸਾਹਿਬ ਜੀ ਸਰਵਉੱਚ ਆ, ਜਥੇਦਾਰ ਸਾਹਿਬਾਨ ਦਾ ਅਸੀਂ ਸਤਿਕਾਰ ਕਰਦੇ ਆ, ਪਰ ਗੱਲ ਉਹਨਾਂ ਦੀ ਇੱਕ ਨਹੀਂ ਮੰਨਣੀ, ਕਰਾਂਗੇ ਆਪਣੀ ਮਰਜ਼ੀ।
ਜੀ ਪਰ ਉਹ ਤਾਂ ਕਹਿੰਦੇ ਆ, ਔਰ ਉਹਨਾਂ ਨੇ ਦਾਅਵਾ ਕੀਤਾ ਕਿ S G P C ਪ੍ਰਧਾਨ ਹੁੰਦਿਆਂ ਮੇਰੇ ਤੋਂ ਜਿੰਨੇ ਚੰਗੇ ਕੰਮ ਹੋ ਸਕਦੇ ਸੀ ਮੈਂ ਕੀਤੇ ਆ।
ਨਹੀਂ, ਦੇਖੋ ਕੰਮ ਕੀ ਨੇ, ਸਕੂਲ ਖੁੱਲੇ ਹੋਏ ਨੇ, ਗੁਰਦੁਆਰਿਆਂ ਦਾ ਪ੍ਰਬੰਧ ਆ, ਇਹ ਤਾਂ ਚੱਲਦੀ ਰਹਿੰਦੇ ਨੇ।
ਜੀ।
ਕੰਮ ਤਾਂ ਉਹ ਹੁੰਦਾ ਜਿਹੜਾ ਪੰਥਕ ਫਲਸਫੇ ਦੀ ਗੱਲ ਆ, ਪੰਥਕ ਸਿਧਾਂਤਾਂ ਦੀ ਗੱਲ ਆ, ਪੰਥਕ ਪਛਾਣ ਦੀ ਗੱਲ ਆ, ਵੀ ਉੱਥੇ ਤੁਸੀਂ ਕਿੱਥੇ ਖੜਦੇ ਹੋ।
ਜੀ ਜੀ ਹੂੰ
ਇਸ ਸੰਕਟ ਦੇ ਵਿੱਚ Dhami ਆ ਜਿਹੜਾ ਇਹ ਹਮੇਸ਼ਾ ਹੀ ਦੋਗਲਾ ਰਿਹਾ। ਅੱਜ ਮੇਰੇ ਤਾਂ ਕੰਨ ਹੱਸ ਰਹੇ ਸੀ ਜਦੋਂ ਇਹ ਇਹ ਦਿੰਦਾ ਹਵਾਲੇ, ਮਾਸਟਰ ਤਾਰਾ ਸਿੰਘ ਇੱਥੇ ਰਹੇ ਨੇ ਜੀ, ਜਥੇਦਾਰ ਟੌਹੜਾ ਸਾਹਿਬ ਨਾਲ ਰਿਹਾ ਜੀ, ਮੈਂ ਐਂ ਰਿਹਾ ਜੀ, ਮੈਂ ਐਂ ਰਿਹਾ ਜੀ।
ਜੀ ਜੀ ਹੂੰ
ਤੂੰ ਅੱਜ ਉਹਨਾਂ ਦੀ ਸ਼ਾਨ ਨੂੰ ਧੱਬਾ ਲਾ ਕੇ ਚੱਲਿਆ। ਜਥੇਦਾਰ ਟੌਹੜਾ ਤੇ ਵੀ ਸੰਕਟ ਆਇਆ ਸੀ, ਟੌਹੜਾ ਸਾਹਿਬ ਨੇ ਹੁਕਮਨਾਮੇ ਦੀ ਉਲੰਘਣਾ ਦੇ ਖਿਲਾਫ ਲੜਾਈ ਦਿੱਤੀ, ਅਸਤੀਫੇ ਦੀ ਪੇਸ਼ਕਸ਼ ਕੀਤੀ, ਅਸਤੀਫਾ ਪ੍ਰਵਾਨ ਨਹੀਂ ਕੀਤਾ।
ਜੀ
ਉਹਨਾਂ ਨੇ ਡਟ ਕੇ ਲੜਾਈ ਲੜੀ ਉਸ ਸੋਚ ਦੇ ਖਿਲਾਫ, ਤੇ ਮੁੜ ਕੇ ਜਿਨ੍ਹਾਂ ਦਾ ਸੱਤਾ ਦਾ ਹੰਕਾਰ ਸੀ, ਗਰੂਰ ਸੀ, ਉਹਨਾਂ ਦਾ ਗਰੂਰ ਭੰਨ ਕੇ ਉਹਨਾਂ ਨੂੰ ਸੜਕ ਤੇ ਲਿਆਂਦਾ, ਲੜਾਈ ਲੜੀ ਨਾ।
ਜੀ ਜੀ
ਇਹ ਆ ਭਗੌੜਾ।
Dhami ਭਗੌੜਾ, ਇਹਨੇ ਕੋਈ ਲੜਾਈ ਪੰਥ ਦੀ ਨਹੀਂ ਲੜੀ। ਇਹ ਜਿਹੜਾ ਕਹਿੰਦਾ ਮੈਂ ਪ੍ਰਧਾਨ ਸਾਹਿਬ ਦਾ, ਸੁਖਬੀਰ ਦਾ, ਸ਼੍ਰੋਮਣੀ ਕਮੇਟੀ ਮੈਂਬਰਾਂ ਦਾ, ਫਲਾਨਾ ਦਾ ਮੈਂ ਧੰਨਵਾਦ ਕਰਦਾ, ਧੰਨਵਾਦ ਕਰਦਾ ਕਿਉਂਕਿ ਤੂੰ ਉਹਨਾਂ ਦੀ ਲਾਈਨ ਲਾਗੂ ਕੀਤੀ ਆ।
ਜੀ।
ਤੂੰ ਇਹਨਾਂ ਸੰਸਥਾਵਾਂ ਦੀ ਜਿਹੜੀ ਪੱਤ ਮਿੱਟੀ 'ਚ ਰੋਲੀ ਆ ਉਹਦਾ ਭਾਗੀਦਾਰ ਰਿਹਾ।
ਪਰ ਜੇ ਉਹ ਉਹਨਾਂ ਦੇ ਨਾਲ ਇੱਕਮਿੱਕ ਹੋ ਕੇ ਚੱਲਣ ਵਾਲੇ ਹੁੰਦੇ ਤੇ ਇਸ ਘੜੀ ਦੇ ਉੱਤੇ ਆ ਕੇ ਅਸਤੀਫਾ ਥੋੜ੍ਹੀ ਆਪਣਾ ਦਿੰਦੇ। ਕੋਈ ਐਸਜੀਪੀਸੀ ਪ੍ਰਧਾਨ ਕਿਉਂ ਚਾਹੇਗਾ ਕਿ ਉਸ ਦੀ ਪ੍ਰਧਾਨਗੀ ਜਾਵੇ ਜਦੋਂ ਇਹ ਮਿਲ ਕੇ ਚੱਲ ਰਹੇ ਹੁੰਦੇ ਤਾਂ?
ਇਹ ਮਿਲ ਕੇ ਚੱਲ ਰਿਹਾ। ਅੱਜ ਲੋੜ ਸੀ ਉਹਨਾਂ ਦੇ ਖਿਲਾਫ ਲੜਨ ਦੀ, ਉਹਨਾਂ ਦੇ ਖਿਲਾਫ ਡਟਣ ਦੀ, ਉੱਥੋਂ ਤਾਂ ਭਗੌੜਾ ਹੋ ਗਿਆ ਨਾ।
ਜੀ।
ਤੁਸੀਂ ਇਹ ਦੇਖੋ, ਨਾਲ ਦੀ ਨਾਲ ਅੱਜ ਤੱਕ ਸੱਤ ਮੈਂਬਰੀ ਕਮੇਟੀ ਨੂੰ ਜਾਮ ਰੱਖਿਆ।
ਹੂੰ। ਜੀ।
ਹੁਣ ਜਦੋਂ ਸੱਤ ਮੈਂਬਰੀ ਕਮੇਟੀ ਦਾ ਫੈਸਲਾ ਕੁਨ ਟਾਈਮ ਆ ਗਿਆ, ਫੈਸਲਾ ਕੁਨ ਮੀਟਿੰਗ ਰੱਖੀ ਸੀ ਨਾ ਜਿਹੜੀ ਪਿੱਛੇ ਹੋਈ ਆ, ਉਹਦੇ ਵਿੱਚ ਇਹੀ ਕਿਹਾ ਸੀ ਅਗਲੀ ਫੈਸਲਾ ਕੁਨ ਹੋਊ, ਤੇ ਭੱਜ ਗਿਆ।
ਜੀ। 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 ਹੂੰ।
ਤਖਤ ਦੇ ਜਥੇਦਾਰ ਸਾਹਿਬਾਨ ਨੂੰ ਕਹਿੰਦਾ ਵੀ ਮੈਨੂੰ ਸੱਤ ਮੈਂਬਰੀ ਕਮੇਟੀ ਤੋਂ ਫਾਰਗ ਕਰਾਓ।
ਜੀ ਜੀ।
ਇਹਨੂੰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵਜੋਂ ਨਹੀਂ ਨੋਮੀਨੇਟ ਕੀਤਾ ਸੀ, ਇਹਨੂੰ ਇਸ ਕਰਕੇ ਨੋਮੀਨੇਟ ਕੀਤਾ ਸੀ ਸੱਤ ਮੈਂਬਰੀ ਕਮੇਟੀ 'ਚ ਵੀ ਇਹ ਪੰਥਕ ਆਗੂ ਆ।
ਹੂੰ। ਜੀ।
ਇਸੇ ਕਰਕੇ ਦੂਜੇ ਉਹ ਲੋਕ ਜਿਨ੍ਹਾਂ ਦੇ ਵਿੱਚ ਪੰਥਕ ਭਾਵਨਾ, ਪੰਥਕ ਸੁਰ ਦੇਖੀ ਸਿੰਘ ਸਾਹਿਬਾਨ ਨੇ, ਜਿਹੜੇ ਬਦਲਾਅ ਲਈ ਕਿਸੇ ਨਾ ਕਿਸੇ ਰੂਪ 'ਚ ਯਤਨਸ਼ੀਲ ਸੀ, ਉਹ ਵੀ ਰੱਖੇ ਉਹਨਾਂ ਨੇ ਤੁਹਾਡੇ ਸਾਹਮਣੇ ਆ।
ਜੀ। ਜੀ।
ਝੁੰਦਾ ਸਾਹਿਬ ਵੀ ਰੱਖੇ, ਅਯਾਲੀ ਸਾਹਿਬ ਵੀ ਰੱਖੇ, ਬਡੂੰਗਰ ਸਾਹਿਬ ਵੀ ਰੱਖੇ, ਵਡਾਲਾ ਸਾਹਿਬ ਵੀ ਆਏ ਤੇ ਆਪਣੇ ਦੂਜੇ ਉਹਨਾਂ ਦੇ ਮੈਂਬਰ ਨੇ ਜਿਹੜੇ ਉਹ ਵੀ ਆਏ, ਤੇ ਭਾਈ ਅਮਰੀਕ ਸਿੰਘ ਸ਼ਹੀਦ ਦੀ ਬੇਟੀ ਨੂੰ ਵੀ ਪਾਇਆ, ਤਾਂ ਕਿ ਜਿਨ੍ਹਾਂ ਤੇ ਗੁਰੂ ਦਾ ਨਿਰਮਲ ਭੈ ਆ, ਡਰ ਭਉ ਆ, ਉਹ ਉਹਦੇ ਭਉ 'ਚ ਰਹਿ ਕੇ ਕੰਮ ਕਰਨ।
ਹੂੰ। ਹੂੰ। ਜੀ। ਜੀ। ਹੂੰ। ਹੂੰ।
ਇਹ ਇਹ ਤਾਂ ਹੁਣ ਇੱਕ ਹਿਸਾਬ ਨਾਲ ਜਥੇਦਾਰ ਨੂੰ ਲਾਹੁਣ ਨੂੰ ਵੀ ਜਸਟੀਫਾਈ ਕਰਦਾ।
ਹੂੰ।
ਅਕਾਲ ਤਖਤ ਸਾਹਿਬ ਨੇ ਜੋ ਲਿਖਿਆ ਉਹਨੂੰ ਰੱਦ ਕਰਦਾ ਅਮਲੀ ਤੌਰ ਤੇ।
ਹੂੰ।
ਕਹਿੰਦਾ ਆਏ ਆ ਵੀ ਕਿਉਂਕਿ ਮੇਰੇ ਬਾਰੇ ਆ ਜੋ ਹੁਣ ਤੱਕ ਸ਼੍ਰੋਮਣੀ ਕਮੇਟੀ ਨੇ ਕੀਤਾ, ਜਿਹੜਾ ਉਹਨਾਂ ਨੇ ਕਿਹਾ ਵੀ ਤਖਤਾਂ ਦੇ ਜਥੇਦਾਰਾਂ ਨੂੰ ਢਾਹ ਲਾਈ ਜਾ ਰਹੀ ਆ, ਆਹ ਕੀਤਾ ਜਾ ਰਿਹਾ, ਸੋਸ਼ਲ ਮੀਡੀਆ ਤੇ ਪੋਸਟ ਪਾਈ ਆ, ਉਹ ਕਹਿੰਦਾ ਮੇਰੇ ਬਾਰੇ ਕਿਹਾ, ਮੇਰੇ ਬਾਰੇ ਕਿਹਾ ਪਰ ਮੈਂ ਉਹਨਾਂ ਦੀ ਨਹੀਂ ਮੰਨਣੀ, ਮੈਂ ਛੱਡਤਾ, ਤੂੰ ਉਹਨਾਂ ਦੀ ਮੰਨ, ਲੜ।
ਜੀ। ਹੂੰ। ਹੂੰ। ਜੀ। ਹੂੰ। ਕੀ jathedar akal takht sahib ਦੀ giani raghbir singh ji ਹੋਰਾਂ ਦੀ ਪਾਈ ਹੋਈ ਉਹ ਪੋਸਟ ਦਾ Dhami ਸਾਹਿਬ ਦੇ ਸਿਰ ਉੱਤੇ ਡਰ ਮੰਡਰਾ ਰਿਹਾ ਸੀ ਕਿ ਕਿਤੇ ਤਲਬ ਨਾ ਹੋ ਜਾਈਏ ਇਸ ਮਾਮਲੇ 'ਚ?
ਨਹੀਂ ਨਹੀਂ, ਉਹ ਤਾਂ ਡਰ ਕੋਈ ਖਾਸ ਨਹੀਂ ਜੀ। ਇਹਨਾਂ ਨੂੰ ਡਰ ਇਹ ਮੰਡਰਾ ਰਿਹਾ ਸੀ ਵੀ ਬਾਦਲਾਂ ਦੀ ਅੱਖ ਚੱਕ ਪਾ ਕੇ ਗੱਲ ਕਰਨ ਜੋਗਾ ਹੈ ਨਹੀਂ ਇਹ।
ਹੂੰ।
ਤੁਸੀਂ ਦੇਖੋ ਤਾਂ ਸਹੀ ਨਾ ਜੀ ਵੀ ਟੌਹੜਾ ਸਾਹਿਬ ਦੇ ਜਿਹੜੇ ਸਾਥੀ ਰਹੇ ਨੇ, ਮੈਨੂੰ ਤਾਂ ਉਹਨਾਂ ਚੋਂ ਦੋ ਬੰਦੇ ਲੱਗੇ ਨੇ, ਭੌਰ ਸਾਹਿਬ ਤੇ ਪੰਜੋਲੀ ਸਾਹਿਬ।
ਜੀ।
ਹੋਰ ਵੀ ਚਲੋ ਹੋਣਗੇ ਬਹੁਤ, ਮਤਲਬ ਬਾਕੀਆਂ ਨੂੰ ਤਾਂ ਬਦਲੀ ਆ, ਵਰਤੀ ਆ ਨਾ ਬਾਦਲ ਕਿਆਂ ਨੇ।
ਹੂੰ। ਜੀ।
ਤੁਸੀਂ ਆਹ ਦੇਖੋ, ਅਕਾਲ ਤਖਤ ਸਾਹਿਬ ਦੇ ਖਿਲਾਫ ਮਤਾ ਪੇਸ਼ ਹੀਰਾ ਸਿੰਘ ਗਾਬੜੀਆਂ ਤੋਂ ਕਰਵਾਇਆ।
ਜੀ ਜੀ।
ਸੋ ਇਸ ਕਰਕੇ ਉਹ ਜਿਵੇਂ ਕਹਿੰਦੇ ਆ, ਭੱਜ ਜਾਣਾ ਮਰਦਾਂ ਨੂੰ ਮਿਹਣਾ, ਛੱਡ ਜਾਣਾ ਮੱਛੀਆਂ ਨੂੰ।
ਹੂੰ।
ਹੁਣ ਤਾਂ ਇਹ ਇਹਦਾ ਨਾਲ ਇਹ ਵੀ ਕਿਹਾ ਵੀ ਮੈਂ ਤਾਂ ਅਸਤੀਫਾ ਦੇਤਾ, ਅੰਤਰ ਕਮੇਟੀ ਪ੍ਰਵਾਨ ਕਰੇ ਜਾਂ ਨਾ ਕਰੇ।
ਜੀ, ਹੂੰ।
ਇਹ ਤਾਂ ਨਹੀਂ ਕਿਹਾ ਵੀ ਮੈਂ ਕਿਸੇ ਵੀ ਹਾਲਤ 'ਚ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਨਹੀਂ ਰਹਿਣਾ।
ਹੂੰ।
ਦੂਜਾ ਸਿੰਘ ਸਾਹਿਬ ਨੂੰ ਕਹਿੰਦਾ ਜੀ ਮੈਨੂੰ ਇੱਥੋਂ ਮੁਕਤ ਕਰੋ।
ਜੀ।
ਕਿਉਂ ਮੁਕਤ ਕਰਨ ਜੀ ਸਿੰਘ ਸਾਹਿਬ ਤੈਨੂੰ? ਤੂੰ ਸੱਤ ਮੈਂਬਰੀ ਕਮੇਟੀ ਨੂੰ ਜਾਮ ਕਰਕੇ ਹੁਣ ਉਹ ਤੋਂ ਭਗੌੜਾ ਹੋ ਕੇ ਤੂੰ ਮੁੜ ਕੇ ਫੇਰ ਪ੍ਰਧਾਨ ਬਣ ਜਾਏਗਾ। ਜੇ ਅੱਜ ਇਹਨੇ ਬਾਦਲਾਂ ਦੇ ਖਿਲਾਫ, ਮੈਂ ਕਹਿੰਦਾ ਮੰਨ ਲਓ ਸ਼੍ਰੋਮਣੀ ਕਮੇਟੀ ਦੇ ਰੋਲ 'ਚ ਇਹਦੀ ਗੜਬੜਾ, ਇਹ ਇਹ ਵਿਹਲਾ ਹੋ ਕੇ ਸੱਤ, ਜੇ ਅਕਾਲ ਤਖਤ ਨੂੰ ਸਮਰਪਿਤ ਆ, ਹੁਕਮਨਾਮੇ ਨੂੰ ਸਮਰਪਿਤ ਆ, ਤਾਂ ਸੱਤ ਮੈਂਬਰੀ ਕਮੇਟੀ ਤੇ ਜ਼ਿੰਮੇਵਾਰੀ ਤਾਂ ਮੇਨ ਉਸੇ ਤੇ ਆ ਨਾ ਜੀ, ਅਕਾਲੀ ਦਲ ਨੂੰ ਮੁੜ ਸਿਰਜਣ ਦੀ।
ਜੀ। ਹੂੰ। ਹੂੰ।
ਉੱਥੋਂ ਦੀ
ਪਰ Dhami ਸਾਹਿਬ ਨੇ ਇਹ ਵੀ ਦਾਅਵਾ ਕੀਤਾ ਅੱਜ ਦੀ ਪ੍ਰੈਸ ਕਾਨਫਰੰਸ 'ਚ, ਕਹਿੰਦੇ ਕਿ ਸਾਰਿਆਂ ਨੂੰ ਇੱਕੋ ਝੰਡੇ ਥੱਲੇ ਆਉਣ ਦੀ ਲੋੜ ਹੈ ਤੇ ਇਹਦੇ ਲਈ ਮੈਂ ਬਹੁਤ ਮਿਹਨਤ ਕੀਤੀ ਹੈ ਤੇ ਕਰਦੇ ਰਹਾਂਗੇ ਕਿ ਸਾਰੇ ਇਕੱਠੇ ਹੋ ਜਾਣ।
ਕਿਹੜੀ ਮਿਹਨਤ ਕੀਤੀ ਹੈ ਜੀ ਇਹਨੇ, ਦੱਸੇ ਤਾਂ ਸਹੀ। ਇਹ ਇਹ ਅਮਲ ਨੂੰ ਲੀਹੋਂ ਲਾਹੁਣ ਲਈ ਮਿਹਨਤ ਕੀਤੀ ਆ, ਨਾ ਤਾਂ ਉਲੰਘਣਾ ਉਹਨਾਂ ਨੇ ਕੀਤੀ ਆ ਆਪਣਾ ਸੁਧਾਰ ਲਹਿਰ ਵਾਲਿਆਂ ਨੇ ਆਦੇਸ਼ ਦੀ, ਨਾ ਉਹ ਕਿਸੇ ਗੱਲ ਤੋਂ ਮੁੱਕਰੇ ਨੇ।
ਹੂੰ। ਹੂੰ।
ਉਲੰਘਣਾ ਉਹਨਾਂ ਨੇ ਕੀਤੀ ਆ ਜਿਨ੍ਹਾਂ ਦੀ ਕੋਰ ਕਮੇਟੀ ਦਾ ਮੈਂਬਰ ਆ ਤੂੰ, ਜਿਨ੍ਹਾਂ ਦੇ ਵਿੱਚ ਜਾ ਕੇ ਬੈਠਦਾ ਤੂੰ।
ਹੂੰ।
ਹੁਣ ਜਦੋਂ ਚੱਲ ਮੰਨ ਲਓ ਤੇਰਾ ਉੱਥੇ ਫੌ ਨਹੀਂ ਪੈਂਦਾ, ਤੂੰ ਸੱਤ ਮੈਂਬਰੀ ਕਮੇਟੀ ਤੋਂ ਵੀ ਕਿਉਂ ਭੱਜ ਰਿਹਾ?
ਜੀ, ਜੀ।
ਸੋ ਇਹ ਇਹਦੇ ਲਈ ਜ਼ਿੰਮੇਵਾਰ ਤਾਂ ਬਾਦਲ ਕੇ ਨੇ, ਪਰ ਇਹਦੇ ਵਿੱਚ ਮਤਲਬ Harjinder Singh Dhami ਨੇ ਬਹੁਤ ਕਮਜ਼ੋਰੀ ਦਿਖਾਈ ਆ।
ਹੂੰ।
ਇਹ ਸਾਫ਼ ਕੀਤਾ ਵੀ ਇਹ ਸ਼ਖਸੀਅਤ ਦੇਖੋ, ਜਿਵੇਂ ਕਹਿੰਦੇ ਆ, ਵਿੱਚ ਸੁੱਖਾਂ ਦੇ ਸਾਰੀ ਦੁਨੀਆ ਨੇੜੇ ਟੁੱਕ ਟੁੱਕ ਬਹਿੰਦੀ, ਪਰਖੇ ਜਾਣ ਸੱਜਣ ਉਸ ਵੇਲੇ ਜਦ ਬਾਜੀ ਪੁੱਠੀ ਪੈਂਦੀ।
ਹੂੰ। ਜੀ। ਹੂੰ।
ਹੁਣ ਸੰਕਟ ਵੇਲੇ ਪਤਾ ਲੱਗਦਾ ਹੁੰਦਾ ਨਾ ਵੀ ਕਿਹਦੀਆਂ ਲੱਤਾਂ ਕਿੰਨਾ ਕੁ ਭਾਰ ਝੱਲਦੀਆਂ।
ਜੀ ਜੀ।
ਤੁਹਾਡੇ ਸਾਹਮਣੇ ਆ ਐਗਜ਼ੈਕਟਿਵ ਚੋਂ ਇੱਕ ਮੈਂਬਰ ਬਾਦਲ ਕਿਆਂ ਦਾ ਟੁੱਟ ਕੇ ਦੂਜੇ ਪਾਸੇ ਆ ਗਿਆ ਜਦੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਕੱਢਿਆ।
ਜੀ।
ਤੇ ਇਹਨੇ ਇਸ ਅਮਲ ਦੇ ਦੌਰਾਨ ਟੌਹੜਾ ਸਾਹਿਬ ਦਾ ਨਾਂ ਸਿਰਫ ਇਹ ਲੈ ਕੇ ਵੀ ਜਥੇਦਾਰ ਸਾਹਿਬ ਐਕਟ ਅਧੀਨ ਨਹੀਂ ਆਉਂਦੇ, ਇਹਨੇ ਇਹ ਸਾਬਤ ਕੀਤਾ ਉੱਨੀ ਸੌ ਪੱਚੀ ਦੇ ਐਕਟ ਅਧੀਨ ਆਉਂਦੇ ਨੇ।
ਹੂੰ। ਜੀ।
ਜੇ ਉਦੋਂ ਬਾਅਦ ਸਿੰਘ ਸਾਹਿਬਾਨ ਨੇ ਜਾਂ ਕਿਸੇ ਹੋਰ ਨੇ ਕਮਜ਼ੋਰੀ ਵਿਖਾਈ, ਤਖਤ ਸਾਹਿਬਾਨ ਦੇ ਜਥੇਦਾਰ ਦੇ ਫੈਸਲੇ ਨੂੰ ਤੂੰ ਲਗਾਤਾਰ ਉਲੰਘਿਆ।
ਹੂੰ। ਹੂੰ।
ਉਹਨਾਂ ਨੇ ਕਿਹਾ ਕੋਈ ਲੋੜ ਨਹੀਂ ਜਾਂਚ ਕਮੇਟੀ ਦੀ, ਤੂੰ ਜਾਂਚ ਕਮੇਟੀ ਬਿਠਾਈ।
ਹੂੰ। ਜੀ।
ਤੂੰ ਉਹਨਾਂ ਨੇ ਕਿਹਾ ਵੀ ਅਧਿਕਾਰ ਹੀ ਨਹੀਂ ਤੁਹਾਡਾ ਇਹ ਕਰਨ ਦਾ, ਤੂੰ ਉਹਨੇ ਉਹਨਾਂ ਅਧਿਕਾਰਾਂ ਦੀ ਵਰਤੋਂ ਕੀਤੀ। ਤੇ ਹੁਣ ਕਿਹਾ ਮੈਂ ਦੱਸਦਾ ਨਹੀਂ, ਪਹਿਲਾਂ ਵੀ ਅਸੀਂ ਬਥੇਰਾ ਕੁਝ ਕੀਤਾ ਹੈ ਜਾਂ ਪਹਿਲਾਂ ਬਥੇਰਾ ਕੁਝ ਕੀਤਾ।
ਉਹ ਇਹ ਵੀ ਕਹਿੰਦੇ ਹੈ ਕਿ ਡੇਢ ਘੰਟਾ ਉਸ ਦਿਨ ਹੋਈ ਹੈ ਬੈਠਕ ਔਰ ਸਾਰਿਆਂ ਤੋਂ ਵਿਚਾਰ ਲਏ ਗਏ, ਕਿਸੇ ਨੂੰ ਰੱਖਿਆ ਨਹੀਂ ਗਿਆ ਉਹਲੇ, ਡੇਢ ਘੰਟੇ ਤੋਂ ਬਾਅਦ ਜਾ ਕੇ ਫੈਸਲਾ ਹੁੰਦਾ।
ਮੈਂ ਕਹਿੰਦਾ ਜੀ ਬਹੁਤ ਸੰਮਤੀ ਇਹਨਾਂ ਦੀ ਆ। ਮੈਂ ਤੁਹਾਨੂੰ ਇਹੀ ਕਹਿਣਾ ਨਾ ਜੀ, ਉਦੋਂ ਜਦੋਂ ਹਾਊਸ, ਉਦੋਂ ਵੀ ਸ਼੍ਰੋਮਣੀ ਕਮੇਟੀ ਦੀ ਚੋਣ ਹੋਈ ਸੀ ਪਹਿਲਾਂ, ਬਾਦਲ ਕਿਆ ਨੇ ਹਾਊਸ ਦੀ ਬਣਤਰੇ ਬਦਲਤੀ।
ਹੂੰ। ਜੀ। ਹੂੰ।
ਮੇਰੇ ਯਾਦ ਆ, ਹੁਣ ਮੈਂ ਨਾਂ ਨਹੀਂ ਲੈਣਾ ਕਿਸੇ ਦਾ, ਮਤਲਬ ਰਾਤੋਂ ਜਿਹੜੇ ਦਾੜੀਆਂ ਰੰਗਦੇ ਸੀ, ਦਾੜੀਆਂ ਬੰਨ੍ਹਦੇ ਸੀ, ਮੈਂਬਰ ਬਣਨ ਲਈ ਰਾਤੋਂ ਰਾਤ ਭੱਜੇ ਅਕਾਲ ਤਖਤ ਸਾਹਿਬ ਤੇ, ਇੰਤਜ਼ਾਮ ਕੀਤਾ, ਉਹਨਾਂ ਨੂੰ ਅੰਮ੍ਰਿਤ ਛਕਾਇਆ, ਦਾੜੀਆਂ ਖੋਲੀਆਂ ਕਾਲੀਆਂ ਸਿੰਝ ਤੇ ਉੱਪਰ ਗਾਤਰੇ ਪਾਏ, ਉਹੇ ਜਿਹੇ ਬਣਾ ਲਏ ਸਾਰੇ ਹਾਊਸ ਦੇ ਮੈਂਬਰ।
ਹੂੰ। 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 ਹੂੰ।
ਚਲੋ
ਤੁਸੀਂ ਜਿਵੇਂ ਇਸ ਸਾਰੇ ਕਾਸੇ ਨੂੰ ਲੈ ਕੇ ਜਿਹੜੀ ਗੱਲਾਂ ਸੁਣ ਕੇ Dhami ਸਾਹਿਬ ਦੀਆਂ ਕਹਿ ਰਹੇ ਹੋ ਕਿ ਉਹਨਾਂ ਨੇ ਕਮਜ਼ੋਰੀ ਦਿਖਾਈ ਹੈ, ਪਰ ਇੱਥੇ ਅਸੀਂ ਗੱਲ ਕਰੀਏ ਸਿੰਘ ਸਾਹਿਬ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨੇ, ਉਹਨਾਂ ਦੀ ਪਾਈ ਪੋਸਟ ਕਹਿੰਦੀ ਹੈ ਕਿ ਪੰਥਕ ਸੋਚ ਦੀ ਤਰਜਮਾਨੀ ਕਰਨ ਵਾਲਿਆਂ ਨੂੰ ਜਲੀਲ ਕਰਕੇ ਬਾਹਰ ਦਾ ਰਸਤਾ ਵਿਖਾਇਆ ਜਾਂਦਾ ਹੈ, ਜਾਂ ਫਿਰ ਦਬਾਅ ਹੀ ਇੰਨਾ ਬਣਾ ਲਿਆ ਜਾਂਦਾ ਹੈ ਕਿ ਬੰਦਾ ਖੁਦ ਹੀ ਲਾਂਭੇ ਹੋ ਜਾਂਦਾ ਮਜਬੂਰ ਹੋ ਕੇ।
ਦੇਖੋ ਜੀ, ਜੇ ਇਹਨਾਂ ਨੂੰ ਸੱਤ ਮੈਂਬਰੀ ਕਮੇਟੀ ਦਾ ਮੈਂਬਰ ਬਣਾਇਆ ਗਿਆ, ਕਨਵੀਨਰ ਬਣਾਇਆ ਗਿਆ, ਇਹਨਾਂ ਦੇ ਵਿੱਚ ਕੋਈ ਪੰਥਕ ਭਾਵਨਾ, ਦੇਖੋ ਪੂਰਾ ਸੂਰਾ ਤਾਂ ਕੋਈ ਵੀ ਠੀਕ ਨਹੀਂ ਹੁੰਦਾ।
ਜੀ। ਜੀ।
ਇਹ ਲੱਗਿਆ ਨਾ ਵੀ ਹੁਣ ਖਾਲਸਾ ਪੰਥ ਦੀ ਹਮਾਇਤ ਆ, ਬਾਦਲ ਕੇ ਉਹਨਾਂ ਵੇਲੇ ਸ਼ਕਤੀ ਕਿੱਡੀ ਸੀ ਉਹਨਾਂ ਕੋਲੇ, ਜਦੋਂ ਭਾਈ ਰਣਜੀਤ ਸਿੰਘ ਨੂੰ ਲਾਹਿਆ ਜਲੀਲ ਕਰਕੇ, ਹੁਕਮਨਾਮੇ ਨੂੰ ਲੰਘਿਆ, ਉਦੋਂ ਤਾਂ ਅਖਬਾਰ ਡਾਊਨ ਵੀ ਉਹਨਾਂ ਦੇ ਨਾਲ ਸੀ, ਪੰਜਾਬ ਸਰਕਾਰ ਉਹਨਾਂ ਨਾਲ ਸੀ, ਪ੍ਰਸ਼ਾਸਨ ਸਾਰਾ ਉਹਨਾਂ ਨਾਲ ਸੀ, ਵਾਜਪਾਈ ਸਰਕਾਰ ਸਾਰੀ ਉਹਨਾਂ ਨਾਲ ਸੀ।
ਜੀ। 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 ਹੂੰ। ਜੀ। ਹੂੰ।
ਟੌਹੜਾ ਸਾਹਿਬ ਨੇ ਉਦੋਂ ਵੀ ਅਸਤੀਫੇ ਦੀ ਪੇਸ਼ਕਸ਼ ਕੀਤੀ ਸੀ ਇਹਨਾਂ ਨੇ, ਪਰ ਜਲੀਲ ਕਰਕੇ ਉਹਨਾਂ ਤੇ ਬੇਵਿਸ਼ਵਾਸੀ ਦਾ ਮਤਾ ਪਾਸ ਕੀਤਾ।
ਹੂੰ। ਹੂੰ।
ਦਲਮੇਗ ਸਿੰਘ ਪਹਿਲਾਂ ਉਹਨਾਂ ਨੇ ਦੁੱਖ ਨਿਵਾਰਨ ਦੀ ਫੈਕਸ ਤੋਂ ਅਸਤੀਫਾ ਭੇਜਿਆ, ਇਹਨਾਂ ਨੇ ਉਹਦਾ ਨੋਟਿਸ ਨਾ ਲਿਆ।
ਜੀ।
ਜਿੱਦੇ ਜਨਰਲ ਹਾਊਸ ਸੀ ਉਦੋਂ ਦਲਮੇਗ ਸਿੰਘ ਅਸਤੀਫਾ ਲੈ ਕੇ ਗਿਆ।
ਹੂੰ।
ਉਦੋਂ ਜਿਹੜਾ ਪ੍ਰਧਾਨ ਉਹ ਬਲਵੀਰ ਸਿੰਘ ਨੂੰ ਐ ਸੀ ਵੀ ਮੈਂ ਬਣੂੰਗਾ, ਉਹ ਕਹਿੰਦੇ ਵੀ ਜਦੋਂ ਮੈਂ ਇਹਨੂੰ ਅਸਤੀਫਾ ਫੜਾਇਆ, ਕਹਿੰਦਾ ਪਰਾਂ ਰੱਖ ਅਸਤੀਫੇ ਨੂੰ, ਅਸੀਂ ਕੱਢਣਾ ਟੌਹੜੇ ਨੂੰ ਕੱਢਣਾ।
ਹੂੰ। ਹੂੰ।
ਉਦੋਂ ਤਾਂ ਆਹ ਹਾਲਤ ਸੀ, ਹੁਣ ਤਾਂ ਇਹ Dhami ਨੂੰ ਲਾਹੁਣ ਦੀ ਵੀ ਹਾਲਤ 'ਚ ਨਹੀਂ ਸੀ।
ਜੀ। ਜੀ।
ਮੈਂ ਕਹਿੰਦਾ ਇਹ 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 ਕਿਉਂ ਨਹੀਂ ਕਹਿੰਦਾ ਵੀ ਹੁਕਮਨਾਮੇ ਨੂੰ ਕਿਉਂਕਿ ਬਾਦਲ ਕੇ ਮੰਨਣ ਨੂੰ ਤਿਆਰ ਨਹੀਂ, ਸ਼੍ਰੋਮਣੀ ਕਮੇਟੀ ਲਾਗੂ ਕਰਨ ਨੂੰ ਤਿਆਰ ਨਹੀਂ, ਆਹ ਹਾਲਤ ਕਰਕੇ ਮੈਂ ਅਸਤੀਫਾ ਦਿੰਦਾ।
ਹੂੰ। ਹੂੰ।
ਫੇਰ ਤਾਂ ਕੋਈ ਮਾੜੀ ਮੋਟੀ ਗੱਲ ਬਣਦੀ ਸੀ।
ਜੀ।
ਹੁਣ ਆਹ ਸਾਰਾ ਅਕਾਲ ਤਖ਼ਤ ਸਾਹਿਬ ਤੇ ਸਿੰਘ ਸਾਹਿਬਾਨ ਤੇ ਭੰਨ ਕੇ ਇਹ ਅਸਤੀਫਾ ਦੇ ਰਿਹਾ, ਜਾਂ ਉਹ ਕੱਢ ਦੇ ਇਹਨੂੰ, ਇਹ ਖੜਦਾ ਉਹ ਤੇ।
ਹੂੰ। ਹੂੰ। ਜੀ। ਹੂੰ।
ਇਹਦਾ ਮਤਲਬ ਅਕਾਲ ਤਖਤ ਦੀ ਨਾ ਸੋਚ ਨਾਲ ਸਹਿਮਤ ਆ, ਨਾ ਉਹਦੇ ਆਦੇਸ਼ ਨਾਲ ਸਹਿਮਤ ਆ, ਤੇ ਨਾ ਟੌਹੜਾ ਸਾਹਿਬ ਜਾਂ ਮਾਸਟਰ ਤਾਰਾ ਸਿੰਘ ਨੇ ਜਿਵੇਂ ਸਿਧਾਂਤਕ ਲੜਾਈਆਂ ਲੜੀਆਂ, ਨਾ ਉਹਨਾਂ ਨਾਲ ਸਹਿਮਤ ਆ।
ਹੂੰ। ਜਦੋਂ ਐਡਵੋਕੇਟ Dhami ਦੀ ਗੱਲ ਆਉਂਦੀ ਹੈ ਤੇ ਇਹ ਉਦੋਂ ਤੋਂ ਹੀ ਗੱਲਾਂ ਚਰਚਾ ਦਾ ਵਿਸ਼ਾ ਬਣ ਗਈਆਂ ਸੀ ਜਿਨ੍ਹਾਂ ਦਿਨਾਂ ਵਿੱਚ ਦੋ ਦਸੰਬਰ ਵਾਲਾ ਵਰਤਾਂਤ ਸਾਹਮਣੇ ਆਇਆ। ਕਹਿੰਦੇ ਕਿ ਮਾਨਸਿਕ ਤੌਰ ਦੇ ਉੱਤੇ ਦਬਾਅ ਬਹੁਤ ਜ਼ਿਆਦਾ Dhami ਸਾਹਿਬ ਤੇ, ਇਸ ਕਰਕੇ ਤੁਰੰਤ ਫੈਸਲੇ ਲੈ ਨਹੀਂ ਪਾ ਰਹੇ ਹੋ। ਇਹ ਵੀ ਗੱਲਾਂ ਉਦੋਂ ਵੀ ਹੋਈਆਂ ਸੀ।
ਯਾਰ ਦਬਾਅ ਕਿਤੇ ਨਹੀਂ ਹੁੰਦਾ ਸੰਦੀਪ, ਤੁਹਾਨੂੰ ਇਹ ਲੱਗਦਾ ਵੀ ਮੇਰੇ ਤੇ ਕੋਈ ਦਬਾਅ ਨਹੀਂ?
ਹੂੰ। ਜੀ।
ਤੁਹਾਡੇ ਸਾਹਮਣੇ ਜਿਵੇਂ ਮੈਨੂੰ ਗ੍ਰਿਫਤਾਰ ਕੀਤਾ ਗਿਆ ਤੇ ਜਿਵੇਂ ਜੇਲ੍ਹ 'ਚ ਰੱਖਿਆ ਗਿਆ, ਤੇ ਮੈਂ ਤਾਂ ਜੇਲ੍ਹ ਤੋਂ ਕਹਤਾ ਵੀ ਮੈਂ ਜ਼ਮਾਨਤ ਨਹੀਂ ਕਰਾਉਣੀ।
ਜੀ। ਹੂੰ।
ਦੇਖੋ ਜੀ, ਤੁਹਾਡੇ ਵਿੱਚ ਜੇ ਚਿਣਗਾ ਸੱਚੇ ਪਾਤਸ਼ਾਹ ਦੀ ਮਿਹਰ ਆ, ਤੁਹਾਨੂੰ ਲੱਗਦਾ ਸੱਚ ਤੇ ਖੜੇ ਹੋ, ਤੁਹਾਨੂੰ ਅੱਜ ਵੀ ਪਤਾ ਵੀ ਦੇਸ਼ ਵਿਦੇਸ਼ ਦੇ ਸਿੱਖ ਅਕਾਲ ਤਖਤ ਦੇ ਹੁਕਮਨਾਮੇ ਨਾਲ ਨੇ, ਸਿੰਘ ਸਾਹਿਬਾਨ ਦੇ ਨਾਲ ਨੇ।
ਹੂੰ। ਜੀ।
ਤੁਸੀਂ ਆਹ ਦੇਖੋ ਉੱਨੀ ਤਰੀਕ ਨੂੰ ਸਾਰੇ ਮੁਲਕ ਦੀਆਂ ਸਿੱਖ ਸੰਸਥਾਵਾਂ ਇਕੱਠੀਆਂ ਹੋ ਰਹੀਆਂ ਦਿੱਲੀ, ਜਿੱਥੇ ਗਿਆਨੀ ਹਰਪ੍ਰੀਤ ਸਿੰਘ ਆ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ, ਜਿੱਥੇ ਇਹ ਫੈਸਲਾ ਕੀਤਾ ਜਾ ਰਿਹਾ ਵੀ ਜਿਹੜੇ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਭਗੌੜੇ ਨੇ ਉਹਨਾਂ ਨੂੰ ਅਸੀਂ ਪੰਥ ਦੇ ਵਿਹੜੇ 'ਚ ਨਹੀਂ ਰਹਿਣ ਦੇਣਾ।
ਜੀ। ਹੂੰ। ਹੂੰ।
ਪੰਥ ਕਿਹੜੇ ਪਾਸੇ ਤੁਰ ਰਿਹਾ ਤੇ ਇਹ ਭਗੌੜਾ ਕਿਹੜੇ ਪਾਸੇ ਤੁਰ ਰਿਹਾ?
ਹੂੰ।
ਅੱਜ ਵਾਲੇ ਜਿਹੜਾ ਇਹ ਗੱਲ ਸਾਹਮਣੇ ਆਈ ਹੈ ਅਸਤੀਫੇ ਵਾਲੀ, ਜਾਂ ਉਦੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਬਾਹਰ ਦਾ ਰਸਤਾ ਵਿਖਾਇਆ ਗਿਆ, ਇਹਨਾਂ ਸਾਰੇ ਲੜੀਵਾਰ ਲੜੀ ਜਿਹੜੇ ਚੱਲਦੇ ਆ ਰਹੇ ਨੇ ਘਟਨਾਕ੍ਰਮ, ਇਸ ਨੂੰ ਲੈ ਕੇ ਕੀ ਸਮਝਦੇ ਹੋ? ਇਹ ਖਲਾਰਾ ਹੋਰ ਵੱਧ ਰਿਹਾ ਹੈ ਜਾਂ ਸਿਮਟਣ ਦੀ ਕੋਈ ਸੰਭਾਵਨਾ ਹੈਗੀ ਹੈ?
ਨਹੀਂ ਦੇਖੋ, ਹਾਲੇ ਤਾਂ ਖਲਾਰਾ ਵਧ ਹੀ ਰਿਹਾ, ਇਹ 'ਚ ਕੋਈ ਰੌਲਾ ਨਹੀਂ।
ਹੂੰ ਹੂੰ
ਮਤਲਬ ਜੋ ਕੁਝ ਸਾਹਮਣੇ ਆ ਰਿਹਾ ਉਹ 'ਚ ਖਲਾਰਾ ਵਧ ਹੀ ਰਿਹਾ।
ਸਭ ਠੀਕ ਹੋਣ ਦੀਆਂ ਸੰਭਾਵਨਾਵਾਂ ਕਿੰਨੀਆਂ ਕੁ ਨੇੜੇ ਦੂਰ ਜਾਪਦੀਆਂ ਤੁਹਾਨੂੰ?
ਮੈਂ ਕਹਿੰਦਾ ਉਹ ਜਿਵੇਂ ਕਹਿੰਦੇ ਆ ਸ਼ਾਹ ਮੁਹੰਮਦ ਅੰਤ ਨੂੰ ਉਹੀ ਹੋਣਾ ਜੋ ਕਰੇਗਾ ਖਾਲਸਾ ਪੰਥ ਮੀਆਂ। ਹੁਣ ਖਾਲਸਾ ਪੰਥ ਦੇ ਵਿਹੜੇ 'ਚ ਆ, ਖਾਲਸਾ ਪੰਥ ਨੇ ਫੈਸਲੇ ਕਰਨੇ ਨੇ ਤੇ ਖਾਲਸਾ ਪੰਥ ਜਲਾਓ ਦੇ ਵਿੱਚ ਆ ਰਿਹਾ।
ਹੂੰ ਹੂੰ
ਤਖਤ ਸਾਹਿਬਾਨਾਂ ਦਾ ਗੁਆਚਿਆ ਹੋਇਆ ਜਲਾਓ ਸਾਹਮਣੇ ਆਇਆ, ਉਹਨਾਂ ਦੇ ਸੰਕਲਪ ਨੂੰ ਉਭਾਰਨ ਲਈ, ਮੰਨਣ ਲਈ ਸਿੱਖ ਸੰਗਤਾਂ ਸਾਹਮਣੇ ਆ ਰਹੀਆਂ।
ਹੂੰ
ਇਹ ਤਾਂ ਹਰਿਆਣਾ ਕਮੇਟੀ ਦੇ ਰੋਣੇ ਵੀ ਰੋਂਦਾ, ਹਰਿਆਣਾ ਕਮੇਟੀ ਦੇ ਵੀ ਰੋਣੇ ਰੋਂਦਾ, ਜੋ ਬਾਦਲ ਕੇ ਰੋਂਦੇ ਨੇ ਸਾਤੋਂ ਆਹ ਖੁੱਸ ਗਿਆ, ਆਹ ਖੁੱਸ ਗਿਆ, ਆਹ ਖੁੱਸ ਗਿਆ।
ਜੀ ਹੂੰ ਹੂੰ
ਹਰਿਆਣੇ ਦੀ ਕਮੇਟੀ ਹਰਿਆਣੇ ਦੇ ਸਿੱਖਾਂ ਨੇ ਸਾਂਭ ਲਈ, ਕੀ ਗੁਨਾਹ ਹੋ ਗਿਆ ਜੀ?
ਹੂੰ
ਤੁਸੀਂ ਇਹ ਦੇਖੋ, ਟੌਹੜਾ ਸਾਹਿਬ ਦੱਸਦੇ ਹੁੰਦੇ ਸੀ ਉਦੋਂ, ਕਹਿੰਦੇ ਪਹਿਲਾਂ ਅਸੀਂ ਜਾਂਦੇ ਸੀ ਨਨਕਾਣਾ ਸਾਹਿਬ, ਪੰਡਾਂ ਭਰ ਕੇ ਲਿਆਉਂਦੇ ਹੁੰਦੇ ਸੀ ਨੋਟਾਂ ਦੀਆਂ।
ਹੂੰ
ਉੱਥੇ ਦੀ ਕਮੇਟੀ ਬਣਾਈ, ਟੌਹੜਾ ਸਾਹਿਬ ਨੇ ਕਹਿ ਕੇ ਬਣਵਾਈ, ਸਾਰਾ ਉਹਨਾਂ ਦਾ ਪ੍ਰਬੰਧ ਗੁਰਧਾਮਾਂ ਦਾ ਉਹਨਾਂ ਦੇ ਸਿੱਖਾਂ ਕੋਲ ਆ।
ਹੂੰ ਹੂੰ
ਤੇ ਇਹਨਾਂ ਨੇ ਜਥੇ ਭੇਜਣੇ ਬੰਦ ਕਰਤੇ ਸੀ ਪਾਕਿਸਤਾਨ।
ਜੀ
ਉਦੋਂ ਸਰਨਾ ਸਾਹਿਬ ਜਥੇ ਲੈ ਕੇ ਜਾਂਦੇ ਰਹੇ ਆ ਤੇ ਮੁੜ ਕੇ ਅੰਤ ਨੂੰ ਇਹਨਾਂ ਨੂੰ ਥੁੱਕ ਕੇ ਚੱਟਣਾ ਪਿਆ, ਤੇ ਅੱਜ ਉਹੀ ਸਰਨਾ ਬਾਦਲਾਂ ਦੇ ਗੋਗੇ ਗਾ ਰਿਹਾ।
ਜੀ ਹੂੰ
ਸੋ ਇਹ ਬਦਲਾਅ ਆਉਂਦੇ ਨੇ ਬੰਦਿਆਂ 'ਚ।
ਹੂੰ
ਜਦੋਂ ਜਦੋਂ ਪੰਥ ਨੂੰ ਦੇਖਣਗੇ ਨਾ, ਪੰਥ ਦਾ ਰੌਂ ਦੇਖਣਗੇ, ਬੰਦੇ ਬਦਲ ਜਾਂਦੇ ਹੁੰਦੇ ਨੇ।
ਹੂੰ ਜੀ
ਭਗਤ ਸਾਹਿਬ ਨੇ ਤਾਂ ਰਾਹ ਦਿੱਤਾ ਸੀ ਵੀ ਹਾਲ ਤੁਹਾਡਾ ਇਹ ਹੈ, ਨੈਤਿਕ ਤੌਰ ਤੇ ਤੁਸੀਂ ਯੋਗ ਨਹੀਂ ਰਹੇ, ਪਰ ਆਹ ਰਾਹ ਤੁਰੋ, ਯੋਗਤਾ ਹਾਸਲ ਕਰੋ, ਪੰਥ ਕੋਲੇ ਜਾਓ, ਪ੍ਰਵਾਨਗੀ ਹਾਸਲ ਕਰੋ।
ਹੂੰ ਹੂੰ
ਇਹਨਾਂ ਨੇ ਉਸੇ 'ਚ ਕੰਡੇ ਖਿਲਾਰਤੇ।
ਇਸ ਅਸਤੀਫੇ ਦੇ ਉੱਤੇ ਇੱਕ ਤਾਂ ਦੁੱਖ ਪ੍ਰਗਟ ਕਰ ਦਿੱਤਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨਾਲ, ਉਹ ਇੱਕ ਹੋਰ ਗੱਲ ਲਿਖਦੇ ਨੇ, ਉਹ ਕਹਿੰਦੇ ਕਿ ਇੱਕ ਵਿਅਕਤੀ ਵਿਸ਼ੇਸ਼ ਦੀ ਰਾਜਨੀਤੀ ਨੂੰ ਜਿੰਦਾ ਰੱਖਣ ਵਾਸਤੇ ਪੰਥਕ ਸੰਸਥਾਵਾਂ ਨੂੰ ਪੇਤਲਾ ਕੀਤਾ ਜਾ ਰਿਹਾ। ਇਸ ਗੱਲ ਦੇ ਵਿੱਚ ਤੁਹਾਡੀ ਸਹਿਮਤੀ ਹੈ?
ਬਿਲਕੁਲ ਜੀ।
ਹੂੰ
ਪਹਿਲਾਂ ਜਦੋਂ ਬਾਦਲ ਪਰਿਵਾਰ ਦਾ ਸਿਆਸੀ ਜਕੜ ਪੰਜਾ ਸਾਰੀਆਂ ਸੰਸਥਾਵਾਂ ਤੇ ਕਾਇਮ ਹੋ ਗਿਆ, ਅਕਾਲ ਤਖਤ ਦੀ ਮਰਿਆਦਾ ਉਹਨਾਂ ਨੇ ਪੈਰਾਂ 'ਚ ਰੋਲਤੀ, ਸ਼੍ਰੋਮਣੀ ਕਮੇਟੀ 'ਚ ਲਿਫਾਫਾ ਕਲਚਰ ਸ਼ੁਰੂ ਕਰਤਾ।
ਹੂੰ
ਤੁਸੀਂ ਸੰਦੀਪ ਇੱਕ ਗੱਲ ਦੇਖੋ, ਚਲੋ ਆਪਾਂ ਬਾਕੀ ਗੱਲਾਂ ਛੱਡੋ, ਸਿਆਸੀ ਹੁੰਦੀਆਂ ਨੇ।
ਜੀ
ਅਕਾਲ ਤਖਤ ਸਾਹਿਬ ਤੇ ਜਿੰਨੇ ਬੰਦੇ ਪੇਸ਼ ਹੋਏ ਸੀ, ਜਦੋਂ ਕੱਲੀ ਕੱਲੀ ਗੱਲ ਪੁੱਛੀ, ਜਿਹੜੇ ਉਹਨਾਂ ਨੇ ਕਿਹਾ ਵੀ ਤੁਸੀਂ ਸਰਕਾਰ 'ਚ ਹੁੰਦਿਆਂ ਫੈਸਲੇ ਲਏ ਨੇ ਜਿਨ੍ਹਾਂ ਨੇ ਪੰਥ ਦੀ ਸ਼ਾਨ ਨੂੰ ਵੱਟਾ ਲਾਇਆ ਤੇ shiromani akali dal ਨੂੰ ਗਰਕਣ ਵੱਲ ਧੱਕਿਆ, ਉਹ ਸਾਰੇ ਸਮੇਤ ਮਜੀਠੀਆ, ਉਹ ਕਹਿੰਦੇ ਜੀ ਅਸੀਂ ਇਹ ਫੈਸਲੇ ਲੈਣ 'ਚ ਭਾਗੀਦਾਰ ਨਹੀਂ।
ਜੀ ਹੂੰ ਜੀ ਹੂੰ
ਪਹਿਲਾਂ ਇਹ ਕਹਿੰਦੇ ਸੀ ਸਮੂਹਕ ਜ਼ਿੰਮੇਵਾਰੀ ਹੁੰਦੀ ਆ, ਚਰਨ ਬੈਂਸ ਵਰਗੇ ਵਿਹਾਰ ਚਤਰਾਈਆਂ ਕਰਦੇ ਸੀ, ਸਮੂਹਕ ਜ਼ਿੰਮੇਵਾਰੀ ਹੁੰਦੀ ਆ ਜੀ, ਕੱਲਾ ਸੁਖਬੀਰ ਕਿਉਂ, ਕੈਬਨਿਟ ਦੇ ਫੈਸਲੇ ਨੇ ਜੀ, ਵਰਕਿੰਗ ਕਮੇਟੀ ਦੇ ਫੈਸਲੇ ਨੇ।
ਹੂੰ ਹੂੰ
ਸਾਰੇ ਕੈਬਨਿਟ ਮਿਨਿਸਟਰ, ਸਾਰੇ ਵਰਕਿੰਗ ਕਮੇਟੀ ਮੈਂਬਰ, ਉਹ ਕਹਿੰਦੇ ਜੀ ਇਹ ਫੈਸਲੇ ਲੈਣ ਦੇ ਵਿੱਚ ਅਸੀਂ ਭਾਗੀਦਾਰ ਨਹੀਂ।
ਪਰ ਕਿਉਂਕਿ ਸਾਨੂੰ ਪਤਾ ਸੀ ਫੈਸਲੇ ਲਏ ਗਏ ਨੇ, ਅਸੀਂ ਚੁੱਪ ਰਹੇ, ਅਸੀਂ ਇਸ ਕਰਕੇ ਭਾਗੀਦਾਰ ਹਾਂ। ਤੇ ਹੁਣ ਤੁਸੀਂ ਦੇਖ ਲਓ ਇੱਕ ਪਰਿਵਾਰ ਕਿਹੜਾ, ਇੱਕ ਬੰਦਾ ਕਿਹੜਾ। ਸੁਖਬੀਰ ਦਾ ਗੈਂਗ ਆ, ਹੁਣ ਪਰਿਵਾਰਕ ਗੈਂਗ ਆ ਜਿਹੜਾ ਉਹਦੇ ਨਾਲ ਖੜਾ, ਉਹਦੇ ਨਾਲ ਠੀਕ ਆ। ਬਾਕੀ ਹੈਗੇ ਨੇ ਆਹ ਚੀਮਾ ਜੀ, ਬੈਂਸ ਆ ਜੀ, ਬੰਟੀ ਆ ਜੀ, ਸ਼ੰਟੀ ਆ ਜੀ, ਰਮਾਣਾ ਜੀ ਤੇ ਬਰਕੰਦੀ ਆ ਜੀ ਤੇ ਉਹ ਝਿੰਜਰਾ ਜੀ, ਇਹਨਾਂ ਦਾ ਯੂਥ ਵਿੰਗ ਹੀ ਆ।
ਜੀ
ਤੁਸੀਂ ਦੇਖੋ ਤਾਂ ਸਹੀ, ਇਹਨਾਂ ਨੂੰ ਕੋਈ ਪੰਥ ਦੀ ਇਤਿਹਾਸ ਦੀ ਕੋਈ ਅਕਲ ਹੈ? ਸਮਾਂ ਦੇ ਭਟਕਾਉਣ ਖਾਤਰ ਅਕਾਲ ਤਖਤ ਤੇ ਨਵੀਆਂ ਸ਼ਿਕਾਇਤਾਂ, ਨਵੀਆਂ ਸ਼ਿਕਾਇਤਾਂ। ਤੁਸੀਂ ਤਾਂ ਮੰਨਦੇ ਨਹੀਂ ਇੱਕ ਗੱਲ ਵੀ ਅਕਾਲ ਤਖਤ।
ਪਰ ਜਿਹੜੀਆਂ ਗੱਲਾਂ ਉਹਨਾਂ ਦੇ ਖਿਲਾਫ ਹੋ ਰਹੀਆਂ ਨੇ, ਤੇ shiromani akali dal ਦੀ ਲੀਡਰਸ਼ਿਪ ਫਿਰ ਵੀ ਇੱਕ ਗੱਲ ਦੁਹਰਾਉਂਦੀ ਹੈ ਵਾਰ-ਵਾਰ, ਕਹਿੰਦੇ ਕਿ shiromani akali dal ਨੂੰ, ਖੇਤਰੀ ਪਾਰਟੀ ਨੂੰ ਦੇ ਦੁਸ਼ਮਣ ਬਹੁਤ ਨੇ, ਉਹਨਾਂ ਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਚਾਲਾਂ ਚੱਲੀਆਂ ਜਾ ਰਹੀਆਂ, ਇਸੇ ਕਰਕੇ ਸਾਨੂੰ ਨਿਸ਼ਾਨੇ ਤੇ ਵਾਰ-ਵਾਰ ਲੈ ਲਿਆ ਜਾਂਦਾ। ਇੰਨਾ ਤਾਂ ਕੰਮ ਸੱਤਾ ਧਿਰ ਨੂੰ ਨਹੀਂ ਸਵਾਲ ਹੁੰਦਾ ਜਿੰਨੇ ਸਾਡੇ ਉੱਤੇ ਗੱਲਾਂ ਹੁੰਦੀਆਂ।
ਪਹਿਲੀ ਗੱਲ, ਖਤਮ ਤਾਂ ਤੁਸੀਂ ਕਰਤਾ, ਮੈਨੂੰ ਇਹ ਦੱਸੋ, ਕਹਿੰਦੇ ਖਤਮ ਤੁਹਾਡੇ ਪੱਲੇ ਕੀ ਆ? ਤੁਸੀਂ ਇਹ ਚੋਣਾਂ 'ਚ ਦੇਖ ਲਓ, ਅਠਾਰਾਂ ਲੱਖ ਇਹਨਾਂ ਨੂੰ ਵੋਟਾਂ ਨਹੀਂ ਪਈਆਂ, ਪੈਂਤੀ ਲੱਖ ਕਹਿੰਦੇ ਸਾਡੀ ਮੈਂਬਰਸ਼ਿਪ ਹੋ ਗਈ।
ਹੂੰ ਹੂੰ
ਮਤਲਬ ਤੁਹਾਡੇ ਪੱਲੇ ਕੀ ਆ? ਤੁਸੀਂ ਜਦੋਂ ਅਕਾਲ ਤਖਤ ਨੇ ਕਿਹਾ ਤੁਹਾਡੀਆਂ ਸਰਕਾਰਾਂ ਬਣਾਈਆਂ ਸੀ ਮੱਲਮ ਲਾਉਣ ਲਈ ਜ਼ਖਮਾਂ ਤੇ, ਤੁਸੀਂ ਉਂਗਲਾਂ ਪਾ ਪਾ ਪਾੜੇ ਨੇ, ਪੰਥ ਵੱਲ ਪਿੱਠ ਕੀਤੀ ਆ, ਪੰਜਾਬ ਵੱਲ ਪਿੱਠ ਕੀਤੀ ਆ, ਇੱਕ ਵੀ ਮੁੱਦਾ ਹੱਲ ਨਹੀਂ ਕੀਤਾ। ਇਹ ਕਾਹਦੀ ਖੇਤਰੀ ਪਾਰਟੀ ਰਹਿ ਗਈ ਜੀ? ਤੇ ਜਿਹੜੀ ਪਾਰਟੀ ਅੱਜ ਫੈਡਰਲ ਦੇ ਉੱਤੇ ਸਭ ਤੋਂ ਵੱਡਾ ਹਮਲਾ, ਇੱਕ ਨੇਸ਼ਨ ਇੱਕ ਇਲੈਕਸ਼ਨ, ਇੱਕ ਕੰਟਰੀ ਵੀ ਨਹੀਂ ਕਹਿੰਦੇ ਉਹ, ਇੱਕ ਨੇਸ਼ਨ ਇੱਕ ਇਲੈਕਸ਼ਨ, ਇਹ ਤਾਂ ਉਹਦੇ ਹੱਕ 'ਚ ਖੜੇ ਨੇ।
ਜੀ ਜੀ।
ਸੋ ਇਹ ਨਾ ਖੇਤਰੀ ਪਾਰਟੀ ਆ, ਇਹ ਇੱਕ ਕੰਪਨੀ ਆ, ਜਿਵੇਂ ਕੰਪਨੀ ਹੁੰਦੀ ਆ, ਕੋਈ ਵਪਾਰਕ ਕੰਪਨੀ ਆ, ਉਹਦਾ ਸੀਈਓ ਆ, ਬਾਕੀ ਉਹਨਾਂ ਦੇ ਮੈਨੇਜਰ ਮਨੂਜਰ ਰੱਖੇ ਹੁੰਦੇ ਨੇ, ਸਾਰਿਆਂ ਦਾ ਇਹ ਹਾਲ ਆ। ਸੋ ਇਸ ਕਰਕੇ ਕੋਈ ਖੇਤਰੀ ਪਾਰਟੀ ਨਹੀਂ, ਨਾ ਇਹ ਪੰਥ ਪ੍ਰਸਤ ਆ, ਨਾ ਪੰਜਾਬ ਪ੍ਰਸਤ ਆ, ਨਾ ਫੈਡਰਲ ਢਾਂਚੇ ਦੀ ਸਿਆਸਤ ਵਾਲੀ ਆ, ਇੱਕ ਵਪਾਰੀਆਂ ਦਾ ਗਰੋਹ ਆ। ਕੋਈ ਰੇਤਾ ਚੱਕਦਾ, ਕੋਈ ਸਾਈਕਲਾਂ ਦੇ ਠੇਕੇ ਲੈਂਦਾ, ਕਿਸੇ ਨੇ ਕੰਟੀਨਾਂ ਦੇ ਠੇਕੇ ਲਏ ਹੋਏ ਨੇ। ਇੱਕ ਵਪਾਰੀਆਂ ਦਾ ਗੁੰਡਾ ਗਰੋਹ ਬਣਿਆ ਹੋਇਆ ਇਹ, ਜਿਹੜਾ ਹੁਣ ਪੰਥ ਸੰਸਥਾਵਾਂ ਨੂੰ ਹੁਣ ਤੱਕ ਇਹਨਾਂ ਨੇ ਮਾਰਿਆ ਤੇ ਹੁਣ ਉਹਨਾਂ ਨੂੰ ਖਤਮ ਕਰਨ ਦੇ ਰਾਹ ਪਏ ਹੋਏ ਨੇ। ਤੇ ਇਹ ਸਹਾਈ ਹੋ ਰਿਹਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹਰਜਿੰਦਰ ਸਿੰਘ Dhami.
ਇਸ ਸਾਰੇ ਸਿਨੈਰੀਓ ਦੇ ਵਿੱਚ ਕਿਉਂਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਿਦੇਸ਼ੀ ਫੇਰੀ ਤੇ ਸਨ, ਪਤਾ ਲੱਗਾ ਕਿ ਉਹ ਵਾਪਸ ਆ ਗਏ, ਜਲਦੀ ਸਕੱਤਰੇਤ ਵਿੱਚ ਆਉਣਗੇ, ਤੇ ਉਹਨਾਂ ਉੱਤੇ ਵੀ ਨਜ਼ਰ ਸਭ ਦੀ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਅਸਤੀਫਾ ਇੱਕ ਹੋਰ ਆ ਰਿਹਾ ਹੈ ਜਾਂ ਫਿਰ ਉਹ ਆਦੇਸ਼ ਦੇ ਸਕਦੇ ਆ ਕੋਈ?
ਦੇਖੋ ਜੀ, ਇਹ ਤਾਂ ਮੈਂ ਨਹੀਂ ਕਹਿ ਸਕਦਾ, ਕਿਉਂਕਿ ਸਿੰਘ ਸਾਹਿਬਾਨ ਨੇ ਵੀ ਉਨੀ ਦ੍ਰਿੜਤਾ ਨਹੀਂ ਦਿਖਾਈ ਜੋ ਹੁਕਮਨਾਮੇ ਤੇ ਆਦੇਸ਼ ਦੀ ਵਿਆਖਿਆ ਗਿਆਨੀ ਹਰਪ੍ਰੀਤ ਸਿੰਘ ਨੇ ਕੀਤੀ ਆ, ਉਹ ਵੀ ਅਸਪਸ਼ਟਤਾ ਤੇ ਇੱਕ ਕਦਮ ਅੱਗੇ ਦੋ ਪਿੱਛੇ ਕਰਦੇ ਰਹੇ ਨੇ। ਵਿਦੇਸ਼ ਦੇ ਵਿੱਚ ਜਾ ਕੇ ਉਹਦੇ ਲਈ ਕੋਈ ਹਾਅ ਪੱਖੀ ਉਹਦਾ ਹੁੰਗਾਰਾ ਭਰਿਆ।
ਤੇ ਮੀਟਿੰਗ ਹੀ ਮੁਲਤਵੀ ਹੋਈਆਂ ਨੇ ਨਾ ਜੀ ਹੁਣ ਤੱਕ ਤਾਂ।
ਹੂੰ
ਜਦੋਂ ਵੀ ਕੋਈ ਫੈਸਲਾ ਘੜੀ ਆਉਂਦੀ ਹੈ, ਮੀਟਿੰਗ ਮੁਲਤਵੀ, ਮੀਟਿੰਗ ਮੁਲਤਵੀ, ਚਾਹੇ ਉਹ ਸ਼੍ਰੋਮਣੀ ਕਮੇਟੀ ਦੀ ਲੈ ਲਓ।
ਹੂੰ
ਇਹ ਤਾਂ ਕਹਿੰਦੇ ਜੀ ਅਸੀਂ ਇੰਨਾ ਪੰਥ ਦੇ ਕੰਮਾਂ 'ਚ ਰੁੱਝੇ ਹੋਏ ਆ, ਸਾਤੋਂ ਵਰਕ ਕਮੇਟੀ ਦੀ ਮੀਟਿੰਗ ਨਹੀਂ ਹੁੰਦੀ ਜੀ, ਸ਼ਹੀਦੀ ਜੋੜ ਮੇਲੇ ਆ ਗਏ ਜੀ, ਕੀਤਾ ਕੱਖ ਨਹੀਂ ਕਿਤੇ।
ਹੂੰ ਜੀ।
ਸੋ ਇਸ ਕਰਕੇ ਸੰਭਵ ਤਾਂ ਕੁਝ ਵੀ ਆ, ਪਰ ਮੈਨੂੰ ਇਹ ਲੱਗਦਾ ਰਾਹ ਸਿੰਘ ਸਾਹਿਬ ਕੋਲੇ ਤੀਜਾ ਹੈ ਨਹੀਂ, ਜਾਂ ਤਾਂ ਗੁਰਬਚਨ ਸਿੰਘ ਵਾਲਾ ਜਾਂ ਫਿਰ ਗਿਆਨੀ ਹਰਪ੍ਰੀਤ ਸਿੰਘ ਵਾਲਾ ਅੱਜ ਦੇ ਦੌਰ 'ਚ।
ਹੂੰ ਜੀ। ਹੂੰ
ਚਲੋ ਫੂਲਾ ਸਿੰਘ ਵਾਲਾ ਵੀ ਆਪਾਂ ਕਹਿ ਦਿੰਦੇ ਹੁੰਦੇ ਆ, ਉਹ ਇੱਕ ਉਹਨਾਂ ਦੀ ਪੰਥਕ ਨਿੱਜੀ ਰਹਿਤ ਮਰਿਆਦਾ ਰਣਜੀਤ ਸਿੰਘ ਰਾਜੇ ਦੀ ਬਾਰੇ ਗੱਲ ਸੀ।
ਹੂੰ ਹੂੰ
ਹੁਣ ਤਾਂ ਮਸਲਾ ਹੀ ਬਹੁਤ ਵੱਡਾ ਪੰਥ ਦਾ, ਪੰਥ ਦੀ ਹੋਣੀ ਦੇ ਸਵਾਲ ਨੇ।
ਜੀ ਜੀ ਹੂੰ ਹੂੰ
ਸੋ ਆਪਾਂ ਚਾਹੇ ਮੈਂ ਕਰਨੈਲ ਸਿੰਘ ਪੰਜੋਲੀ ਦੀ ਵੀ ਪੜ੍ਹੀ ਆ ਪੋਸਟ, ਉਹ ਕਹਿੰਦੇ ਵੀ ਜਿਵੇਂ ਦਬਾਅ ਵੱਡਾ, ਜਦੋਂ ਸਿੰਘ ਸਾਹਿਬ ਨਾਲ ਇਹਨਾਂ ਚੋਂ ਤਾਂ ਕੋਈ ਖੜਦਾ ਨਹੀਂ ਜੀ, ਫਿਰ ਉਹ ਇਕੱਲੇ ਪੈਂਦੇ ਜਾਂਦੇ ਨੇ ਨਾ ਜੀ, ਹੋ ਸਕਦਾ ਉਹ ਵੀ ਅਸਤੀਫਾ ਦੇ ਦੇਣ।
ਜੀ, ਹੂੰ ਜੀ, ਹੂੰ ਤਾਂ SGPC ਪ੍ਰਧਾਨ ਦੇ ਅਸਤੀਫੇ ਤੋਂ ਬਾਅਦ ਜੋ ਜੋ ਗੱਲਾਂ ਹੋਈਆਂ ਉਸ ਨੂੰ ਤੁਸੀਂ ਆਪਣੇ ਪਰਿਪੇਖ ਦੇ ਵਿੱਚ ਸਮਝਦਿਆਂ ਹੋਇਆਂ ਜੋ ਗੱਲਾਂ ਸਾਂਝੀਆਂ ਕੀਤੀਆਂ, ਵਿਚਾਰ ਸਾਂਝੇ ਕੀਤੇ ਆ ਜੀ, ਬਹੁਤ ਸ਼ੁਕਰੀਆ।
ਸ਼ੁਕਰੀਆ ਜੀ, ਧੰਨਵਾਦ।